ਤੇ ਦੂਜੀ ਗੱਲ ਮਿਲਣੀਆਂ ਦੀ, ਮੇਰੇ ਭਰਾ ਨੇ ਨਾ ਸਭ ਕੁਝ ਉਹਨਾਂ ਨੇ ਆਪ ਕੀਤਾ ਵਾ ਤੇ ਉਹ ਵੀ ਕਰਜ਼ਾ ਚੁੱਕ ਕੇ। ਤੁਹਾਨੂੰ ਪਤਾ, ਸਾਨੂੰ ਜਦੋਂ ਪਤਾ ਲੱਗਾ ਨਾ ਵਿਚੋਲਿਆਂ ਕੋ ਕਿ ਉਹਨਾਂ ਨੇ ਕਿਹਾ ਕਿ ਮਿਲਣੀਆਂ ਸਾਰਿਆਂ ਦੀ ਕਰਾਉਣੀਆਂ, ਤੇ ਅਸੀਂ ਸਿਰਫ ਦੋ ਮੁੰਦਰੀਆਂ ਬਣਾਈਆਂ ਸੀ, ਇੱਕ ਪਾਪਾ ਦੀ ਤੇ ਇੱਕ ਸੇਵਕ ਦੀ। ਪਰ ਜਦੋਂ ਉਹਨਾਂ ਨੇ ਕਿਹਾ ਨਾ ਸਾਰਿਆਂ ਦੀ ਮਿਲਣੀਆਂ ਕਰਨੀਆਂ, ਉਹਨਾਂ ਨੇ ਸਾਰਿਆਂ ਦੀ ਇਸੇ ਕਰਕੇ ਮੁੰਦਰੀਆਂ ਬਣਵਾਏ ਕਿ ਨਹੀਂ, ਇਹ ਨਾ ਕਿਸੇ ਪਾਸੋਂ ਰਹਿ ਜਾਣ। ਪਰ ਰਹੀ ਗੱਲ ਦੀਦੀ ਗੱਡੀ ਦੀ, ਇਹ ਇਹਨਾਂ ਕੋ ਸਰਨਾ ਨਹੀਂ ਜੇ, ਕਿਉਂਕਿ ਮੇਰਾ ਭਰਾ ਅੱਗੇ ਬਹੁਤ ਕਰਜ਼ੇ ਥੱਲੇ ਆ ਚੁੱਕਿਆ। ਮੈਂ ਨਹੀਂ ਚਾਹੁੰਦੀ ਕਿ ਮੈਂ ਉਹਨਾਂ ਨੂੰ ਹੋਰ ਜ਼ਿਆਦਾ ਤੰਗੀ ਦੇਵਾਂ। ਮੈਂ ਇਸੇ ਕਰਕੇ ਉਹਨਾਂ ਨੂੰ ਵੀ ਸੱਦਿਆ ਸੀ ਕਿ ਤੁਸੀਂ ਆਪ ਹੀ ਗੱਲ ਕਰ ਲਓ ਇਹਨਾਂ ਨਾਲ ਕਿ ਅਸੀਂ ਗੱਡੀ ਨਹੀਂ ਦੇ ਸਕਦੇ।
ਬਸ ਕਰ ਲਈ ਗੱਲ ਆਪਣੀ? ਤੈਨੂੰ ਉਹਨੇ ਕੀ ਕਿਹਾ ਸੀ ਕਿ ਵਿਚੋਲਿਆਂ ਨੇ ਸਾਨੂੰ ਤਾਂ ਧੋਖਾ ਦਿੱਤਾ ਦਿੱਤਾ, ਤੁਹਾਨੂੰ ਵੀ ਦਿੱਤਾ ਹੈ। ਵਿਚੋਲਿਆਂ ਦੀ ਗੱਲ ਨਾ ਕਰ। ਮੈਂ ਤੇਰੇ ਨਾਲ ਸਿੱਧੀ ਹੋ ਕੇ ਸਾਹਮਣੇ ਗੱਲ ਕਰਤੀ ਹੈ ਨਾ ਕਿ ਵਿਆਹ ਤੋਂ ਪਹਿਲਾਂ ਅਸੀਂ ਇੱਕੋ ਗੱਲ ਕਹੀ ਸੀ ਕਿ ਗੱਡੀ ਦੀ। ਨਾਲ ਕੀ ਕਹਿੰਨੀ ਆ, ਆ ਮੁੰਦਰੀਆਂ ਪਾਈਆਂ ਜਾਂ ਘਰ 'ਚ ਦਿੱਤਾ ਕੀਤਾ, ਵਿਆਹ ਕੀਤਾ, ਇਹਦੇ 'ਚ ਕੀ ਵੱਖਰਾ ਕੀਤਾ? ਇਹ ਹਰ ਗਰੀਬ ਤੋਂ ਗਰੀਬ ਤੇ ਅਮੀਰ ਤੋਂ ਅਮੀਰ, ਯਾਨੀ ਕਿ ਹਰ ਮਾਂ-ਬਾਪ ਆਪਣੇ ਧੀ ਪੁੱਤ ਲਈ ਕਰਦੇ ਨੇ, ਇਹਦੇ 'ਚ ਕੋਈ ਵੱਖਰਾ ਨਹੀਂ ਕੁਝ ਕੀਤਾ। ਇਹ ਮਿਲਣੀਆਂ ਕਰਨੀਆਂ, ਸਮਾਨ ਦੇਣਾ, ਵਿਆਹ ਦੀ ਰੋਟੀ ਦੇਣੀ, ਇਹ ਤਾਂ ਹਰ ਕੋਈ ਕਰ ਲੈਂਦਾ ਹੈਗਾ ਵੈ। ਜਿਹੜਾ ਮੇਨ ਮੁੱਦੇ ਤੇ ਗੱਲ ਆਂਦੀ ਹੈ, ਉਹ ਹੈਗਾ ਪਿਆਰ, ਕਿ ਬੱਚੇ ਨੂੰ ਪਿਆਰ ਮੇਨ 'ਚ ਕੀ ਦੇ ਰਹੇ ਹੋ ਤੁਸੀਂ, ਬੱਚੇ ਦੀ ਇੱਛਾ ਕਿਹੜੀ ਪੂਰੀ ਕਰਨ ਲੱਗੇ ਹੋ। ਉਹ ਅਸੀਂ ਮੰਗੀ ਸੀ ਗੱਡੀ, ਉਹ ਤਾਂ ਸਾਨੂੰ ਮਿਲੀ ਨਹੀਂ ਅਜੇ ਤੱਕ, ਸਾਨੂੰ ਤਾਂ ਲਾਰਿਆਂ 'ਚ ਰੱਖਿਆ ਹੋਇਆ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਤਾਂ ਟਿਕਣਾ ਹੀ ਨਾ ਇਸ ਘਰ 'ਚ, ਚਾਹਨੀ ਹੈ ਕਿ ਤੇਰਾ ਰਿਸ਼ਤਾ ਬਚਿਆ ਰਵੇ, ਤੇਰੀ ਸ਼ੋਭਾ ਬਣੀ ਰਵੇ, ਤਾਂ ਆਪਣੇ ਭਰਾ ਦੇ ਕੰਨੀ ਆਵਾਜ਼ ਪਾ ਦੇ ਕਿ ਮੈਂ ਆਵਾਂਗੀ ਥੋੜੇ ਦਿਨਾਂ ਤੱਕ ਤੇ ਗੱਡੀ 'ਚ ਬਹਿ ਕੇ ਇੱਧਰ ਵਾਪਸ ਆਣਾ ਹੈ। ਨਹੀਂ ਤੇ ਤੇਰਾ ਮੈਂ ਬੋਰੀਆ ਬਿਸਤਰਾ ਹੁਣੇ ਬੰਨਣਾ ਹੀ। ਤੇ ਤੈਨੂੰ ਨਾ ਕਿਸੇ ਨੇ ਰੋਕਣਾ ਨਹੀਂ ਹੂੰ ਜੇ ਮੈਂ ਖਲੋਤੀ ਆ। ਅੱਗੇ ਲਾ ਕੇ ਤੋਰਾਂਗੀ। ਫਿਰ ਬੁਲਾ ਲਈ ਆਪਣੇ ਭਰਾ ਨੂੰ ਤੇ ਕਹਿ ਲਈ ਜੋ ਕਹਿਣਾ ਈ।
ਦੀਦੀ, ਵੇਖੋ, ਮੇਰੀ ਗੱਲ ਸੁਣੋ, ਤੁਸੀਂ ਵੀ ਇਸ ਘਰ ਦੀ ਧੀ ਜੇ। ਜੇ ਤੁਸੀਂ ਮੇਰੀ ਜਗ੍ਹਾ ਤੇ ਆਪਣੇ ਆਪ ਨੂੰ ਰੱਖ ਕੇ ਵੇਖੋ, ਤੁਹਾਨੂੰ ਵੀ ਪਤਾ ਲੱਗੇ ਕਿ ਇੱਕ ਭਰਾ ਦਾ ਦੁੱਖ ਕੀ ਹੁੰਦਾ ਵਾ। ਜੇ ਅੱਜ ਜੋ ਕੁਝ ਵੀ ਤੁਸੀਂ ਮੇਰੇ ਲਈ ਕਹਿੰਦੇ ਜੇ, ਜੇ ਆਹੋ ਕੱਲ ਨੂੰ ਤੁਸੀਂ ਸੇਵਕ ਨੂੰ ਕਹਿੰਦੇ ਚੰਗੇ ਲੱਗੋਗੇ? ਤੁਹਾਨੂੰ ਸਗੋਂ ਆਪ ਚਾਹੀਦਾ ਸੇਵਕ ਨੂੰ ਸਮਝਾਉਣਾ ਕਿ ਨਹੀਂ, ਜੇ ਉਹਦੇ ਘਰਦਿਆਂ ਕੋਲ ਨਹੀਂ ਸਰਦਾ ਤੇ ਕੋਈ ਗੱਲ ਨਹੀਂ, ਆਪਣੇ ਘਰੇ ਲੱਗੀ ਆਪਾਂ ਠੀਕ ਕਰਾ ਲਾਂਗੇ। ਟਾਈਮ ਤੇ ਹਰ ਚੀਜ਼ ਨੂੰ ਲੱਗਦਾ ਹੀ ਆ।
ਮੇਰੀ ਗੱਲ ਸੁਣ ਲੈ ਸਿਮਰਤ, ਮੈਂ ਜੀ ਜੀ ਬਹੁਤ ਤੈਨੂੰ ਕਰ ਲਿਆ ਵੈ, ਤੂੰ ਜੀ ਕਵਾਂਦੇ ਫਿਰ ਲਾਇਕ ਨਹੀਂ ਹੈਗੀ ਨਾ। ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਮੇਰੇ ਭਰਾ ਕੋ ਸਰਦਾ ਸੀ ਨਾ ਤਾਂ ਉਹਨੇ ਕੀਤਾ ਹੈ। ਮੇਰੇ ਪਿਓ ਕੋ ਵੀ ਸਰਦਾ ਸੀ, ਉਹਨੇ ਕੀਤਾ ਹੈ। ਹੁਣ ਤੇਰੇ ਪਿਓ ਕੋ ਜਾਂ ਤੇਰੇ ਭਰਾ ਕੋ, ਕਿਸੇ ਕੋ ਨਹੀਂ ਸਰਦਾ ਸੀ ਤੇ ਨਾ ਕਰਦੇ ਏਡੇ ਵੱਡੇ ਘਰ 'ਚ ਰਿਸ਼ਤਾ, ਲੱਭ ਲੈਂਦੇ ਆਪਣੀ ਹੈਸੀਅਤ ਮੁਤਾਬਕ। ਬਹੁਤੀਆਂ ਗੱਲਾਂ ਨਾ ਬਣਾ ਮੇਰੇ ਨਾਲ ਬਹਿ ਕੇ।
ਦੀਦੀ, ਤੁਹਾਨੂੰ ਪਤਾ, ਮੇਰੇ ਪਾਪਾ ਦੇ ਜਾਣ ਤੋਂ ਬਾਅਦ ਨਾ ਮੇਰਾ ਵੀਰਾ ਸੀ ਜਿਹੜਾ ਮੇਰੀ ਮੰਮੀ ਨਾਲ ਖੜਿਆ ਸੀ, ਤੇ ਅੱਜ ਜੋ ਕੁਝ ਵੀ ਸਾਡੇ ਘਰ 'ਚ ਉੱਧਰ ਬਣਿਆ ਨਾ, ਸਾਰਾ ਕੁਝ ਮੇਰੇ ਵੀਰੇ ਦੇ ਕਰਕੇ ਹੀ ਬਣਿਆ ਵਾ। ਤੇ ਮੇਰੇ ਵੀਰੇ ਤੇ ਇੰਨਾ ਕੁਝ ਨਹੀਂ ਹੈਗਾ ਸਾਨੂੰ ਕਿ ਜਿਹੜਾ ਉਹ ਮੈਨੂੰ ਇੰਨਾ ਕੁਝ ਦੇ ਸਕਣ।
ਤੈਨੂੰ ਗੱਲ ਸਿੱਧੀ ਸਮਝ ਨਹੀਂ ਆਉਂਦੀ, ਤੂੰ ਗੱਲ ਖਿੱਚੀ ਜਾਣੀ ਰਬੜ ਦੀ ਤਰ੍ਹਾਂ। ਤੈਨੂੰ ਇੱਕ ਕਹਿਤਾ ਨਾ ਕਿ ਸਾਨੂੰ ਸਦਾ ਲਈ ਕੁਝ ਨਹੀਂ ਚਾਹੀਦਾ, ਬਸ ਇੱਕ ਗੱਡੀ ਮੰਗੀ ਹੈ। ਲੈ ਲੈਣ ਲੋਨ ਚੁੱਕ ਕੇ, ਲਾ ਲੈਣ ਮੁੜ ਕੇ ਕਿਸ਼ਤਾਂ।
ਪਰ
ਬਸ ਪਰ ਵਰ ਕੁਝ ਨਹੀਂਗਾ।
ਦੀਦੀ।
ਦੀਦੀ ਕੀ ਕਰੇਗੀ? ਜਾਂ ਤਾਂ ਆਪਣੀ ਹੈਸੀਅਤ ਮੁਤਾਬਕ ਰਿਸ਼ਤਾ ਕਰਦੇ। ਉਦੋਂ ਤਾਂ ਵੇਖ ਲਿਆ ਕਿ ਲੱਖ ਰੁਪਇਆ ਸੈਲਰੀ ਹੈ ਮੁੰਡੇ ਦੀ, ਲੋ ਜੀ ਕੁੜੀ ਰਾਜ ਕਰੇਗੀ। ਉਹ ਮੁੰਡੇ ਲਈ ਕੀ ਸੋਚਿਆ ਤੁਸੀਂ ਲੋਕਾਂ ਨੇ ਫਿਰ, ਹੈਂ? ਪੜ੍ਹੀ ਲਿਖੀ ਆ, ਤੇਰੇ ਅੰਦਰ ਇੰਨੀ ਗੱਲ ਨਹੀਂ ਪੈਂਦੀ ਵੀ ਕਿ ਤੇਰੇ ਬੰਦੇ ਨੇ ਤੈਨੂੰ ਸਾਰੀ ਉਮਰ ਸੁੱਖ ਦੇਣੇ। ਤੂੰ ਕਾਹਦੇ ਸੁੱਖ ਵਾਸਤੇ ਬੈਠੀ ਹੈ ਫਿਰ? ਖਾਣ ਨੂੰ ਤੇ ਬੈਠੀ ਹੈ, ਲਾਣ ਪਾਣ ਨੂੰ, ਕਿ ਮਹਿੰਗਾ ਕੱਪੜਾ ਪਾ ਲਵਾਂ, ਮਹਿੰਗਾ ਗਹਿਣਾ ਪਾ ਲਵਾਂ ਤੇ ਮੈਂ ਤੁਰੀ ਫਿਰਾਂ ਸੱਜ ਸਵਰ ਕੇ। ਤੇ ਮੇਰੇ ਭਰਾ ਦਾ ਕੀ ਸੋਚਿਆ ਫਿਰ ਤੂੰ? ਦੱਸੀ ਜਰਾ। ਗੱਲਾਂ ਕਰਦੀ, ਮੇਰਾ ਭਰਾ ਕਰਜ਼ਾ ਚੁੱਕਦਾ ਹੈ, ਸਾਰੀ ਦੁਨੀਆ ਚੁੱਕਦੀ ਹੈ। ਇਹ ਬੈਂਕ ਕਰਜ਼ੇ ਦੇਣ ਵਾਸਤੇ ਹੀ ਹੈਗੇ ਨੇ, ਸਿਰਫ ਤੁਹਾਡੇ ਕੰਮਾਂ ਵਾਸਤੇ ਨਹੀਂ, ਹੋਰਾਂ ਵਾਸਤੇ ਵੀ ਹੈਗੇ ਨੇ। ਸਮਝ ਆਈ ਗੱਲ? ਹੋਰ ਲਵੇ ਥੋੜਾ ਜਿਹਾ ਕਰਜ਼ਾ, ਇੱਕੇ ਵਾਰ ਲਾਹ ਲਵੇ, ਮੁੜ ਕੇ ਹੌਲੀ ਹੌਲੀ।
ਦੀਦੀ, ਮੈਂ ਤੁਹਾਡੇ ਅਗਾੜੀ ਹੱਥ ਜੋੜਦੀ ਆ, ਤੁਸੀਂ ਇਤਨਾ ਇਦਾਂ ਕਰੋ, ਤੁਸੀਂ ਤੇ ਸੇਵਕ ਨੂੰ ਸਮਝਾਓ। ਵੇਖੋ, ਜੇ ਤੁਸੀਂ ਮੈਨੂੰ ਇਦਾਂ ਜਾਣ ਲਈ ਕਹਿ ਦਿੱਤਾ, ਅਜੇ ਤੇ 4 ਦਿਨ ਹੋਏ ਮੇਰੇ ਵਿਆਹ ਨੂੰ, ਤੇ ਜੇ ਮੈਂ ਆਪਣੇ ਵੀਰੇ ਦੇ ਬੂਹੇ ਜਾ ਕੇ ਬਹਿ ਗਈ ਤੇ ਉਹਨਾਂ ਦੀ ਕੀ ਇੱਜ਼ਤ ਰਹੂਗੀ? ਲੋਕਾਂ ਨੇ ਤੁਹਾਨੂੰ ਗੱਲਾਂ ਕਰ ਕਰ ਮਾਰ ਦੇਣਾ।
ਤੇ ਤੂੰ ਸੋਚ, ਇਹ ਤੂੰ ਸੋਚ, ਮੈਂ ਨਹੀਂ ਸੋਚਣਾ। ਵਿਚੋਲਣ ਨੂੰ ਤੂੰ ਬੁਲਾਇਆ ਨਾ ਫੋਨ ਕਰਕੇ, ਬੜੀ ਪ੍ਰਧਾਨ ਬਣੀ ਫਿਰਦੀ ਐ। ਤੇਰੀ ਪ੍ਰਧਾਨਗੀ ਮੈਂ ਹੁਣੇ ਕੱਢ ਦੇਣੀ ਹੂੰ। ਮੈਨੂੰ ਬਸ ਨਾ ਸਿੱਧੀ ਤਰ੍ਹਾਂ ਇਹ ਦੱਸ ਦੇ ਕਿ ਤੂੰ ਆਪਣੇ ਭਰਾ ਨਾਲ ਗੱਲ ਕਰਨੀ ਹੈ ਕਿ ਨਹੀਂ ਕਰਨੀ?
ਦੀਦੀ, ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ।
ਅੱਛਾ, ਮਤਲਬ ਤੇਰਾ ਇਹ ਫੈਸਲਾ ਹੈ, ਤੂੰ ਗੱਲ ਨਹੀਂ ਕਰਨੀ? ਨਹੀਂ ਨਾ ਕਰਨੀ? 2 ਮਿੰਟ ਰੁਕ ਹੁਣ ਤੂੰ, ਇੱਥੇ ਖਲੋ।
ਦੀਦੀ, ਮੇਰੀ ਗੱਲ ਤਾਂ ਸੁਣੋ।
ਦੱਸਦੀ ਆ ਤੈਨੂੰ ਮੈਂ। ਚੱਕ, ਨਿਕਲ ਜਾ ਇੱਥੋਂ, ਨਿਕਲਦੀ ਹੋ ਇੱਥੋਂ।
ਨਹੀਂ ਨਹੀਂ ਦੀਦੀ, ਮੈਂ ਤੁਹਾਡੇ ਪੈਰ ਤੇ ਪੈਰੀ।
ਪਰੇ ਹੋ, ਚੱਕ ਬੈਗ ਤੇ ਨਿਕਲਦੀ ਹੋ ਇੱਥੋਂ, ਹੈਂ?
ਨਹੀਂ ਦੀਦੀ, ਏਦਾਂ ਨਾ ਕਰੋ। ਦੀਦੀ ਵੇਖ ਲਓ, ਏਦਾਂ ਨਾ ਕਰੋ, ਮੈਂ ਕਿੱਥੇ ਜਾਊਂਗੀ? ਮੰਮੀ, ਮੰਮੀ ਤੁਸੀਂ ਮੰਮੀ ਵੇਖ ਲਓ, ਤੁਸੀਂ ਇਤਨਾ ਏਦਾਂ ਕਰੋ।
ਅੰਜੂ, ਆ ਚੰਗਾ ਕੀਤਾ ਈ।
ਮੰਮੀ, ਇਹਨਾਂ ਨੂੰ ਕੁਝ ਸਮਝਾਓ। ਮੰਮੀ, ਮੈਂ ਕਿੱਥੇ ਜਾਊਂਗੀ?
ਇਹਨੂੰ ਕੀ ਸਮਝਾਵਾਂ? ਤੂੰ ਸਮਝ ਵੀ ਮੈਂ ਘਰ ਵਸਾਉਣਾ ਵਾ।
ਮੰਮੀ, ਤੁਸੀਂ ਇਤਨਾ ਏਦਾਂ ਕਰੋ।
ਅਸੀਂ ਤੈਨੂੰ ਘਰ ਬਾਹਰ ਦਿੱਤਾ, ਇੰਨਾ ਕੁਛ ਦਿੱਤਾ, ਤੇਰੇ ਪੇਕੇ ਇੱਕ ਗੱਡੀ ਨਹੀਂ ਦੇ ਸਕਦੇ?
ਮੰਮੀ, ਏਦਾਂ ਨਾ ਕਰੋ।
ਇੱਥੇ ਬਹਿ ਕੇ ਨਾ ਨਾਟਕ ਨਾ ਕਰ। ਆ ਚੁੱਕ ਆਪਣੇ ਕੱਪੜੇ ਤੇ ਨਿਕਲਦੀ ਹੋ।
ਮੇਰੀ ਸੁਣ ਗੱਲ, ਕੱਪੜੇ ਕਾਹਦੇ ਦੇਣ ਡਈ? ਇਹਦੇ ਆਪਣੇ ਆ ਕੱਪੜੇ ਸਾਰੇ।
ਉਹ ਇਹ ਤਾਂ ਚਾਰ ਕੋ ਥੜੀਆਂ ਉੱਥੋਂ ਲੈ ਕੇ ਆਈ ਹੈ, ਉਹੀ ਕੱਢੇ ਨੇ, ਆਪਣੇ ਤਾਂ ਉਸ ਅਲਮਾਰੀ 'ਚ ਲੱਗੇ ਨੇ। ਨਿਕਲਦੀ ਹੋ ਇੱਥੋਂ। ਆਇਓ ਮੰਮੀ।
ਚੱਲ ਚੱਲ ਤੂੰ ਚੱਲ।
ਚੱਲੀਏ।
ਦੀਦੀ, ਦੀਦੀ ਨਾ ਕਰੋ ਦੀਦੀ ਏਦਾਂ। ਵੇਖ ਲਓ, ਮੈਂ ਕਿੱਥੇ ਜਾਊਂਗੀ ਦੀਦੀ?
ਓ ਚੱਲ ਪਰੇ ਹੋ, ਚਲੋ।
ਦੀਦੀ, ਮੰਮੀ ਤੁਸੀਂ ਮੰਮੀ, ਮੰਮੀ ਵੇਖ ਲਓ, ਤੁਸੀਂ ਇਤਨਾ ਏਦਾਂ।
ਉਹ ਦਫਾ ਹੋ ਪਰੇ। ਆ ਚੁੱਕ ਚੁੱਕ, ਉੱਠ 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 ਉੱਠ।
ਮੰਮੀ।
ਉੱਠ, ਆ ਚੁੱਕ ਤੇ ਚੱਲਦੀ ਬਣ ਇੱਥੋਂ। ਚੱਲ ਬਾਹਰ, ਚੱਲ ਬਾਹਰ,
ਮੰਮੀ ਮੈਂ
ਕੱਢੋ ਇਹਨੂੰ ਬਾਹਰ।
ਚੱਲ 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 ਬਾਹਰ।
ਇਹਦਾ ਭਰਾ ਹੀ ਇਹਨੂੰ ਲੈ ਕੇ ਆਏਗਾ ਗੱਡੀ 'ਚ। ਨਿਕਲ ਇੱਥੋਂ।
ਤੈਨੂੰ ਸੁਣਦਾ ਨਹੀਂਗਾ? ਚੱਲ।
ਨਿਕਲ। ਚੰਗਾ ਕੀਤਾ ਜੇ ਮੰਮੀ, ਇਹਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਸੀ। ਵਿਚੋਲਨ ਨੂੰ ਆਪ ਫੋਨ ਕਰਕੇ ਸੱਦਿਆ ਇਹਨੇ।
ਕਹਿੰਦੀ ਮੈਨੂੰ ਪਤਾ ਨਹੀਂ। ਉਹੋ ਜੀ ਵਿਚੋਲਣ ਵੇ।
ਸਭ ਪਤਾ ਹੈ। ਮੀਸਨੀ ਬਣੀ ਫਿਰਦੀ ਹੈ।
ਹਾਂ, ਜਦੋਂ ਅਸੀਂ ਫੋਨ ਕੀਤੇ ਉਦੋਂ ਚੁੱਕਿਆ ਨਹੀਂ ਤੇ ਆ ਵੜੀ ਵੀ ਮਾਵਾਂ ਧੀਆਂ ਘਰ ਨਹੀਂ ਹੈਗੀਆਂ।
ਚਲੋ ਗੇਟੋਂ ਬਾਹਰ ਕੱਢੀਏ, ਖਲੋ ਗਈ ਉੱਥੇ ਰੋਣ।
ਚੱਲ ਤੁਰ।
ਕਿਉਂ ਏਦਾਂ ਦੇ ਜੇ ਕਰਨ? ਮੈਂ ਚੱਲ ਜੂੰਗੀ, ਪਰ ਸੇਵਕ ਨੂੰ ਆ ਲੈਣ ਦੋ, ਮੈਂ ਏਦਾਂ ਨਹੀਂ ਜਾਣਾ।
ਅੱਛਾ, ਸੇਵਕ ਕੀ ਕਰੇਗਾ? ਹੈ, ਕੀ ਕਰੇਗਾ ਸੇਵਕ?
ਦੀਦੀ।
ਇਹਨਾਂ ਨੂੰ ਆ ਲੈਂਦਾ, ਮੈਂ ਕਿੱਥੇ ਜਾਊਂਗੀ?
ਚਲੀ ਜਾ, ਤੈਨੂੰ ਮੈਂ ਕਹਿਤਾ ਹੀ, ਐਵੇਂ ਦਿਮਾਗ ਖਰਾਬ ਨਾ ਕਰ।
ਮੰਮੀ।
ਤੂੰ ਬੜੀ ਵੱਡੀ ਗਲਤੀ ਕੀਤੀ ਹੈ ਜਿਹੜਾ ਵਿਚੋਲੇ ਨਾਲ ਆਪ ਗੱਲ ਕੀਤੀ ਹੈ। ਤੇਰੀ ਆਹੀ ਗਲਤੀ ਹੁਣ।
ਪਰ ਮੈਂ ਤੇ ਗੱਲ ਕਰਨੀ ਸੀ ਨਾ ਦੀਦੀ।
ਕੋਈ ਨਹੀਂ, ਬੁਲਾ ਲਾ ਤੂੰ ਸੇਵਕ ਨੂੰ, ਬੁਲਾ ਲਾ, ਬੁਲਾ ਸੇਵਕ ਨੂੰ।
ਸੇਵਕ, ਆ ਵੇਖ ਲਓ ਮੰਮੀ ਹੁਣੀ, ਦੀਦੀ ਮੈਨੂੰ ਕਿੱਦਾਂ ਦੇ ਆ, ਮੈਨੂੰ ਕਹਿੰਦੇ ਇਸ ਘਰ ਚ ਚਲ ਜਾ, ਮੈਂ ਕਿੱਥੇ ਜਾਊਂਗੀ ਸੇਵਕ? ਤੁਹਾਨੂੰ ਪਤਾ ਇਹਨਾਂ ਨੇ ਮੈਨੂੰ ਮਾਰਿਆ ਵੀ ਹੈ ਸੇਵਕ, ਤੁਸੀਂ ਇਹਨਾਂ ਨਾਲ ਗੱਲ ਕਰੋ, ਮੈਂ ਕਿੱਥੇ ਜਾਊਂਗੀ? ਇਹ ਵੀ ਗੱਡੀ ਦੀ ਗੱਲ ਕਰੀ ਜਾਂਦੇ ਆ, ਮੈਂ ਗੱਡੀ ਕਿੱਦਾਂ ਵੀਰੇ ਹੁਣਾਂ ਨੂੰ ਕਹਿ ਦਵਾਂ? ਵੇਖੋ, ਤੁਸੀਂ ਆਪ ਕਮਾਉਂਦੇ ਜੇ, ਸਭ ਕੁਝ ਆਪਣੇ ਘਰੇ ਹੈਗਾ। ਜੇ ਤੁਸੀਂ ਕਮਾਉਂਦੇ ਜੇ ਤੇ ਆਪਾਂ ਨੂੰ ਕੀ ਲੋੜ ਪਈ ਕਿਸੇ ਕੋਲ ਮੰਗਣ ਦੀ? ਸੇਵਕ, ਤੁਸੀਂ ਇਹਨਾਂ ਨੂੰ ਸਮਝਾਓ ਸੇਵਕ, ਮੈਂ ਕਿੱਥੇ ਜਾਊਂਗੀ? ਤੁਸੀਂ ਇਹਨਾਂ ਨਾਲ ਗੱਲ ਕਰੋ। ਆਪਾਂ ਕਿਹੜਾ ਮੰਗਤੇ ਆ ਜਿਹੜਾ ਉਹਨਾਂ ਕੋਲ ਚੀਜ਼ ਮੰਗਣੀ? ਤੁਸੀਂ ਆਪ ਕਰ ਸਕਦੇ ਜੇ ਆਪਣੇ ਲਈ।
ਕੀ ਕਿਹਾ? ਮੰਗਤੇ ਅਸੀਂ? ਉਹ ਮੰਗਤੇ ਤੁਸੀਂ ਜੇ, ਜਿਹੜੇ ਇੱਕ ਗੱਡੀ ਨਹੀਂ ਦੇ ਸਕਦੇ ਸਾਨੂੰ। ਮੇਰੀ ਸੁਣ ਲੈ ਗੱਲ, ਹੁਣ ਇਸ ਘਰ 'ਚ ਤੂੰ ਉਦੋਂ ਹੀ ਆਈ ਜਦੋਂ ਗੱਡੀ ਤੁਹਾਡੇ ਕੋਲ ਹੋਊਗੀ। ਇਹ ਘਰ 'ਚ ਮੈਨੂੰ ਉਦੋਂ ਦਿਖਣੀ ਚਾਹੀਦੀ ਜਿੱਦਣ ਮੇਰੇ ਵਿਹੜੇ 'ਚ ਲਿਆ ਕੇ ਗੱਡੀ ਖਿਲਾਰਤੀ ਤੁਸੀਂ, ਨਹੀਂ ਤੇ ਆਪਣਾ ਹਿਸਾਬ ਲਾ ਲਈ। ਚੰਡਾਂ ਮਾਰ ਮਾਰ ਤੇਰਾ ਮੂੰਹ ਇਹੋ ਜਿਹਾ ਬਣਾਉਂਗਾ ਨਾ ਕਿ ਯਾਦ ਕਰ ਲੋਗੇ ਕਿ ਕੋਈ ਟੱਕਰਿਆ ਸੀ ਤੁਹਾਨੂੰ। ਜੇ ਗੱਡੀ ਨਹੀਂ, ਇਹ ਘਰ 'ਚ ਤੂੰ ਨਹੀਂ, ਦਫਾ ਜਾ ਇਸ ਘਰ 'ਚ, ਮੇਰੇ ਦਿਖਣੀ ਨਹੀਂ ਚਾਹੀਦੀ ਮੈਨੂੰ।
ਪਰ ਸੇਵਕ।
ਚੁੱਕ ਤੇ ਨਿਕਲਦੀ ਹੋ।
ਕੱਢ ਇਹਨੂੰ ਬਾਹਰ।
ਕਿਆ ਮੰਗਤਿਆਂ ਦੇ ਘਰ ਦੀ ਸਾਨੂੰ ਟਕਰਾਤੀ ਹੈ।
ਸਾਨੂੰ ਮੰਗਤੇ ਕਹਿਣ ਡਈ ਆ, ਤੁਸੀਂ ਬੜੇ ਸਾਊ ਜੇ।
ਸਾਡੀ ਇਜਾਜ਼ਤ ਤੋਂ ਬਿਨਾਂ ਲੋਕਾਂ ਨੂੰ ਫੋਨ ਕਰਕੇ ਘਰੇ ਸੱਦਣ ਡਈ ਹੈ। ਐਡੀ ਤੇਰੀ ਜੁਰਤ ਕਿ 4 ਦਿਨ ਹੋਏ ਵਿਆਹ ਨੂੰ ਨਹੀਂ ਹੋਏ ਤੇ ਮਹਾਰਾਣੀ ਨੇ ਫੋਨ ਆਉਣੇ ਸ਼ੁਰੂ ਕਰਤੇ ਨੇ।
ਤੇ ਬਾਹਰ ਕੱਢ, ਨਿਬੇੜ ਕੰਮ।
ਕਰ ਹੁਣ ਫੋਨ ਆਪਣੇ ਭਰਾ ਨੂੰ, ਲੈ ਜਾਏ ਤੈਨੂੰ।
ਜਾ ਦਫਾ ਜਾ ਇੱਥੋਂ, ਮੈਨੂੰ ਤੇਰਾ ਮੂੰਹ ਨਹੀਂ ਦਿਖਣਾ ਚਾਹੀਦਾ। ਨਿਕਲ ਇੱਥੋਂ, ਚੱਲ ਦਫਾ ਹੋ ਸਾਡੇ ਘਰ ਚੋਂ।
ਮੇਰੀ ਗੱਲ ਤੇ ਸੁਣ ਲਓ, ਮੈਂ ਕਿੱਥੇ ਜਾਊਂਗੀ? ਸੇਵਕ, ਏਦਾਂ ਨਾ ਕਰੋ, ਮੈਂ ਕਿੱਥੇ ਜਾਊਂਗੀ? ਮੰਮੀ।
ਘਬਰਾਈ ਕਾਹਤੋਂ ਫਿਰਦੀ ਹੁਣ? ਬਥੇਰਾ ਜਲੂਸ ਕਢਾ ਲਿਆ ਤੂੰ ਸਾਡਾ ਬਾਹਰ। ਉਦੋਂ ਤੇ ਬੜੀ ਛੇਤੀ ਮੇਰੀ ਗੱਡੀ ਅੱਗੇ ਆ ਕੇ ਖਲੋ ਗਈ ਐ ਕਰਕੇ ਵੀ ਨਹੀਂ ਨਹੀਂ, ਮੈਨੂੰ ਨਾਲ ਲੈ ਜਾਓ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉੱਥੇ ਬੈਠੀ ਮਿੱਟੀ ਨਾਲ ਮਿੱਟੀ ਹੋਣ ਡਈ ਆ। ਜਲੂਸ ਕਢਾਤਾ ਹੀ ਸਾਰਾ ਸਾਡੇ ਮਹੱਲੇ 'ਚ।
ਜੀ, ਮੈਂ ਤੁਹਾਡੇ ਕੋਲ ਇਸੇ ਕਰਕੇ ਉੱਥੇ ਵੀ ਮਾਫੀ ਮੰਗ ਲਈ ਸੀ ਨਾ, ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ ਸਭ ਕੁਝ ਸਹੀ ਕਰ ਦੂੰਗੀ।
ਮੇਰੀ ਗੱਲ ਸੁਣ, ਹੁਣ ਤੇ ਤੂੰ ਵਿਚੋਲੇ ਨਾਲ ਵੀ ਸਿੱਧੀ ਹੋ ਗਈ ਨਾ, ਕਰ ਲਈ ਆ ਨਾ ਗੱਲ ਉਹਦੇ ਨਾਲ ਤੂੰ ਆਪੇ ਹੀ। ਤੇ ਮੈਂ ਚਾਹੁੰਦਾ ਇਹੋ ਗੱਲ ਤੂੰ ਆਪਣੇ ਨਾ ਭਰਾ ਨਾਲ ਕਰ, ਤੇ ਉਹਨੂੰ ਦੱਸ ਮੈਨੂੰ ਕੀ ਚਾਹੀਦਾ। ਜਿਹੜੀ ਵੀ ਗੱਲ ਹੈ ਨਾ, ਉਹਦੇ ਨਾਲ ਖੁੱਲ ਕੇ ਕਰ ਦੇ। ਤੇ ਤੈਨੂੰ ਮੈਂ ਉਦੋਂ ਵੀ ਕਿਹਾ ਸੀ, ਗੱਡੀ ਆਊਗੀ ਤੇ ਤੇਰੀ ਇੱਜ਼ਤ ਹੋਊਗੀ।
ਜੀ, ਕੋਈ ਗੱਲ ਨਹੀਂ, ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ
ਟਾਈਮ ਕਿੰਨਾ ਕੁ ਦਈਏ ਟਾਈਮ ਤੈਨੂੰ?
ਆਪੇ ਉੱਧਰ ਜਾ ਕੇ ਗੱਲ ਕਰ ਲੂੰਗੀ।
ਕੀ ਪਤਾ ਤੂੰ ਕਦੋਂ ਗੱਲ ਕਰਨੀ ਹੈ, ਕਿੰਨਾ ਕੁ ਦਿਨ ਟਾਈਮ ਦਈਏ ਹੋਰ, ਕਿੰਨੇ ਦਿਨ ਵਿਆਹ ਨੂੰ ਹੋ ਗਏ ਆ?
ਮੈਂ ਤੁਹਾਡੇ ਗਾੜੀ ਹੱਥ ਜੋੜਦੀ, ਮੇਰੇ ਭਰਾ ਦੀ ਬੜੀ ਪਿੰਡ 'ਚ ਇੱਜ਼ਤ ਬਣੀ ਆ। ਮੈਂ ਨਹੀਂ ਚਾਹੁੰਦੀ ਉਹਨਾਂ ਤੱਕ ਕੋਈ ਗੱਲ ਆਵੇ। ਲੋਕਾਂ ਨੇ ਤੁਹਾਨੂੰ ਤਾਨੇ ਦੇ ਦੇ ਮਾਰ ਦੇਣਾ ਕਿ ਜੇ 4 ਦਿਨ ਹੋਏ ਨਹੀਂ ਵਿਆਹ ਨੂੰ, ਤੇਰੇ ਸਹੁਰਿਆਂ ਨੇ ਇਹਨੂੰ ਕੱਢ ਦਿੱਤਾ।
ਫਿਰ ਕੰਮ ਵੀ ਉਦਾਂ ਦੇ ਕਰੋ ਨਾ, ਜਿਹੜਾ ਤੈਨੂੰ ਕੰਮ ਕਿਹਾ ਉਹ ਕਰ ਦੋ ਤੇ ਇੱਥੇ ਰਹਿ ਲੋ।
ਵੇਖੋ ਜੀ, ਤੁਹਾਨੂੰ ਮੈਂ ਦੱਸਿਆ ਨਾ ਕਿ ਮੇਰੇ ਭਰਾ ਤੇ ਅੱਗੇ ਬੜਾ ਕਰਜ਼ਾ ਆ। ਜਿੱਦਾਂ ਤੁਸੀਂ ਉਹਨਾਂ ਨੂੰ ਵਿਆਹ ਲਿਖਿਆ, ਉਹਨਾਂ ਨੇ ਉਦਾਂ ਹੀ ਕੀਤਾ। ਮਿਲਣੀਆਂ ਤੱਕ, ਮੁੰਦਰੀਆਂ ਤੱਕ ਸਭ ਕੁਝ ਉਹਨਾਂ ਨੇ ਕੀਤਾ। ਸਾਡੇ ਨਾਲ ਤਾਂ ਸਿਰਫ ਵਿਚੋਲਿਆਂ ਨੇ ਵਿਆਹ ਦੀ ਗੱਲ ਕੀਤੀ ਸੀ ਕਿ ਵਿਆਹ ਦੀ ਬਰਾਤ ਸਾਂਭਣੀ ਆ ਤੇ ਮਿਲਣੀਆਂ ਸਾਰੀਆਂ ਹੋਣੀਆਂ ਚਾਹੀਦੀਆਂ। ਉਹਨਾਂ ਨੇ ਜਿੱਥੋਂ ਤੱਕ ਹੋ ਸਕਦਾ ਸਾਰਾ ਕੁਝ ਉਹਨਾਂ ਨੇ ਕੀਤਾ। ਉਹਨਾਂ ਕੋਈ ਇੰਨਾ ਜ਼ਿਆਦਾ ਨਹੀਂ ਹੋ ਸਕਦਾ, ਉਹ ਤੇ ਅੱਗੇ ਕਰਜ਼ੇ ਥੱਲੇ ਆਏ ਪਏ ਆ। ਵੇਖੋ ਜੀ, ਸਾਡਾ ਤਾਂ ਜਿਹੜਾ ਘਰ ਵੀ ਆ, ਉਹ ਵੀ ਮੇਰੇ ਭਰਾ ਨੇ ਗਹਿਣੇ ਪਾਇਆ ਵਾ। ਉਹਦੇ ਵੀ ਮਸਾਂ ਮੇਰਾ ਵੀਰ ਮਸਾਂ ਸਾਰਨ ਦਿਆ ਵਾ, ਘਰ ਦਾ ਖਰਚਾ ਵੀ ਕਿੱਦਾਂ ਚਲਾਉਂਦਾ। ਜਿਹੜਾ ਤਾਂ ਠੀਕ ਹੈਸੀਅਤ ਦਾ ਹੁੰਦਾ, ਉਹਦੇ ਲਈ ਤੇ ਮਾਮੂਲੀ ਜਿਹੀ ਗੱਲ ਹੁੰਦੀ, ਗੱਡੀ ਦੇਤੀ, ਆਹ ਚੀਜ਼ਾਂ ਦੇਤੀਆਂ, ਪਰ ਸਾਡੇ ਲਈ ਇਹ ਚੀਜ਼ਾਂ ਕੱਢਣੀਆਂ ਬਹੁਤ ਔਖੀਆਂ ਵਾ। ਤੇ ਰਹੀ ਗੱਲ ਵਿਚੋਲਣ ਦੀ, ਉਹਨੂੰ ਤੇ ਮੈਂ ਇਸੇ ਕਰਕੇ ਸੱਦਿਆ ਸੀ ਕਿ ਮੇਰੇ ਵੀਰ ਤੱਕ ਕਦੀ ਕੋਈ ਗੱਲ ਨਾ ਜਾਵੇ, ਕਿਉਂਕਿ ਮੇਰੇ ਵੀਰ ਨੂੰ ਇੰਨੀ ਗੱਲ ਦਾ ਪਤਾ ਲੱਗ ਗਿਆ ਨਾ ਕਿ ਹਾਂ ਜੇ ਸਿਮਰਤ ਨਾਲ ਕੁਝ ਹੋਣ ਦਿਆ ਵਾ ਜਾਂ ਤੁਸੀਂ ਗੱਡੀ ਦੀ ਮੰਗ ਕੀਤੀ, ਉਹਨੇ ਤੇ ਵਿਚਾਰੇ ਨੇ ਕਿਤੋਂ ਨਾ ਕਿਤੇ ਕਰਕੇ ਕੁਝ ਕਰ ਹੀ ਲੈਣਾ ਵਾ। ਪਰ ਫਿਰ ਵੀ ਮੈਨੂੰ, ਮੈਂ ਉਹਦੀ ਭੈਣ ਆ, ਮੈਨੂੰ ਤਾਂ ਦੁੱਖ ਹੁੰਦਾ ਨਾ, ਮੈਂ ਵੀਰ ਆਪਣੇ ਤੇ ਕਿੰਨਾ ਕੁ ਬੋਝ ਪਾਈ ਜਾਵਾਂ। ਉਹ ਤੇ ਸਾਰੇ ਟੱਬਰ ਨੂੰ ਲੈ ਕੇ ਮਸਾਂ ਹੀ ਤੁਰਿਆ ਫਿਰਦਾ ਵਾ।
ਕਰਜ਼ਾ ਕਰਜ਼ਾ ਲਾਈ ਆ, 2-3 ਦਿਨ ਹੋ ਗਏ ਕਰਜ਼ਾ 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 ਇਹੋ ਜਿਹੀ ਗੱਲ ਕਰ ਕਰਕੇ ਮੇਰਾ ਦਿਮਾਗ ਖਾਈ ਜਾਨੀ ਆ। ਉਹਦਾ ਤੂੰ ਅਜੇ ਵੀ ਸੋਚੀ ਜਾਨੀ ਆ। ਖਸਮ ਦਾ ਤੇਰੇ ਦਾ ਬਿਲਕੁਲ ਖਿਆਲ ਨਹੀਂ ਆ। ਉਹ ਜਿੰਨੇ ਸਾਰੀ ਉਮਰ ਤੇਰੇ ਨਾਲ ਕੱਟਣੀ, ਸਾਰੀ ਉਮਰ ਤੈਨੂੰ ਖਵਾਉਣਾ, ਉਹਦਾ ਤੇ ਤੈਨੂੰ ਖਿਆਲ ਹੀ ਨਹੀਂ ਆ। ਉਹਦਾ ਸੋਚੀ ਜਾ, ਉਹ ਕਰਜ਼ੇ ਥੱਲੇ ਆ ਜਾਊਗਾ, ਐ ਕਰ ਲੂ, ਏਦਾਂ ਕਰ ਲੂ। ਉਹ ਜਿਹੜਾ ਤੇਰੇ ਕਰਕੇ ਬੱਸਾਂ 'ਚ ਧੱਕੇ ਖਾਣ ਡਿਆ, ਕਦੀ ਮੋਟਰਸਾਈਕਲਾਂ ਤੇ ਜਾ, ਕਦੀ ਕੋਹ ਕਰ, ਇੰਨਾ ਤੈਨੂੰ ਇਹਦਾ ਇੰਨਾ ਜਿੰਨਾ ਖਿਆਲ ਨਹੀਂ ਤੈਨੂੰ ਮੇਰਾ ਆਇਆ। ਮੈਂ ਤੈਨੂੰ ਅੱਗੇ ਵੀ ਇਹ ਗੱਲ ਕਹੀ ਸੀ ਵੀ ਉਹਨਾਂ ਦਾ ਖਿਆਲ ਆਪਣੇ ਦਿਮਾਗ ਚੋਂ ਕੱਢ ਦੇ। ਜ਼ਿੰਦਗੀ ਤੂੰ ਮੇਰੇ ਨਾਲ ਬਤੀਤ ਕਰਨੀ ਆ, ਤੇਰੀਆਂ ਰੀਝਾਂ ਮੈਂ ਪੁਗਾਉਣੀਆਂ, ਉਹਨਾਂ ਨੇ ਨਹੀਂ। ਤੈਨੂੰ ਮੈਂ ਉਦੋਂ ਕਿਹਾ ਸੀ ਨਾ, ਮੇਰੀ ਮਾਂ ਬਾਰੇ ਤੇ ਮੇਰੀ ਦੀਦੀ ਬਾਰੇ ਸੋਚਿਆ ਕਰ, ਉਹਨਾਂ ਦੇ ਕੱਢ ਦੇ ਗੱਲਾਂ ਜਿਹੜੀਆਂ ਹੈਗੀਆਂ ਤੇਰੇ ਦਿਮਾਗ 'ਚ। ਤੇ ਮੇਰੀ ਗੱਲ ਸੁਣ, ਕਰਜ਼ਾ ਕਰਜ਼ਾ, ਤੇ ਮੇਰੀ ਗੱਲ ਸੁਣ, ਕਰਜ਼ਾ ਕੌਣ ਨਹੀਂ ਚੁੱਕਦਾ? ਉਹਨੇ ਚੁੱਕਣਾ ਸੀ, ਉਹਨੇ ਭੈਣ ਦਾ ਵਿਆਹ ਕਰਨਾ ਸੀ, ਉਹਦਾ ਕਰਕੇ ਉਹਨੇ ਕਰਜ਼ਾ ਚੁੱਕਣਾ ਸੀ। ਕਰਜ਼ਾ ਲਾਹੁੰਦਾ ਫਿਰੇ ਆਪੇ ਉਹ। ਤੈਨੂੰ ਜਿਹੜਾ ਕੰਮ ਕਿਹਾ ਤੂੰ ਉਹ ਕਰ।
ਜੀ ਵੇਖੋ, ਜਿੰਨਾ ਮੈਂ ਆਪਣੇ ਭਰਾ ਦਾ ਸੋਚਦੀ ਹਾਂ, ਓਨਾ ਹੀ ਮੈਂ ਤੁਹਾਡਾ ਵੀ ਸੋਚਦੀ ਹਾਂ। ਆਪਣੇ ਮਨ 'ਚ ਇਹ ਗੱਲ ਤੇ ਨਾ ਲਿਆਓ ਕਿ ਮੈਂ ਤੁਹਾਡਾ ਨਹੀਂ ਸੋਚਦੀ।
ਤੇ ਰਹੀ ਗੱਲ ਗੱਡੀ ਦੀ, ਉਹ ਕੋਈ ਨਾ ਸਹੀ ਟਾਈਮ ਹੋਣ ਤੇ ਮੈਂ ਕਰ ਲੂੰਗੀ। ਤੇ ਨਾਲੇ ਇੱਕ ਮੇਰੀ ਗੱਲ ਹੋਰ ਆ ਕਿ ਤੁਸੀਂ ਨਾ ਅੰਜੂ ਦੀਦੀ ਨੂੰ ਤੇ ਮੰਮੀ ਜੀ ਨੂੰ ਆਪ ਹੀ ਸਮਝਾ ਦਿਓ ਕਿ ਮੈਨੂੰ ਫੇਰ ਨਾ ਘਰੋਂ ਕੱਢ ਦੇਣ। ਉਹਨਾਂ ਦਾ ਕੋਈ ਭਰੋਸਾ ਨਹੀਂ ਮੈਨੂੰ ਕਿ ਤੁਹਾਡੇ ਜਾਣ ਤੋਂ ਬਾਅਦ ਫੇਰ ਮੈਨੂੰ ਘਰੋਂ ਕੱਢ ਦੇਣ। ਮੈਂ ਨਾ ਰਹੀ ਗੱਲ ਗੱਡੀ ਦੀ ਨਾ, ਉਹ ਮੈਂ ਆਪੇ ਆਪਣੇ ਵੀਰੇ ਨਾਲ ਸਹੀ ਟਾਈਮ ਵੇਖ ਕੇ ਮੈਂ ਆਪੇ ਗੱਲ ਕਰ ਲੂੰਗੀ। ਬਸ ਥੋੜਾ ਜਿਹਾ ਮੈਨੂੰ ਟਾਈਮ ਦੇ ਦਿਓ, ਮੈਂ ਆਪੇ ਗੱਲ ਕਰੂੰਗੀ ਸਾਰੀ ਉਹਨਾਂ ਨਾਲ।
ਕੀ ਟਾਈਮ? ਉਹ ਕਿਹੜਾ ਟਾਈਮ? ਕਿੰਨਾ ਟਾਈਮ ਦੱਸ। ਇੱਥੇ ਆ, ਬਹਿ ਕੇ ਗੱਲ ਕਰ ਮੇਰੇ ਨਾਲ। ਉਹ ਆ ਯਾਰ ਬਹਿ ਇੱਥੇ ਬਹਿ। ਦੱਸ ਹੁਣ ਕਿੰਨਾ ਟਾਈਮ? ਇੱਕ ਦਿਨ, ਦੋ ਦਿਨ ਕਿ ਚਾਰ ਦਿਨ ਜਾਂ ਹਫਤਾ? ਦੱਸੋ।
ਜੀ ਥੋੜਾ ਟਾਈਮ।
ਥੋੜਾ ਟਾਈਮ ਨਹੀਂ ਹੁੰਦਾ, ਉਂਗਲਾਂ ਤੇ ਗਿਣ ਕਿੰਨਾ ਟਾਈਮ। ਵੈਸੇ ਟਾਈਮ ਤੇ ਅੱਜ ਵੀ ਬੜਾ ਵਧੀਆ ਸੀ ਜੇ ਤੂੰ ਜਾ ਕੇ ਉਹਨਾਂ ਨਾਲ ਗੱਲ ਕਰਦੀ।
ਨਹੀਂ, ਇੰਨੀ ਜਲਦੀ ਨਹੀਂ, ਅਜੇ ਮੈਂ ਇੱਦਾਂ ਜਾ ਕੇ ਨਹੀਂ ਉਹਨਾਂ ਨਾਲ ਗੱਲ ਕਰ ਸਕਦੀ।
ਤੇ ਹੋਰ ਕਿੱਦਾਂ ਜਾ ਕੇ ਕਰਨੀ ਗੱਲ? ਇਹੋ ਤਾਂ ਮੌਕੇ ਆ।
ਜੀ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਪਤਾ ਸਾਡੇ ਪਿੰਡਾਂ 'ਚ ਨਾ ਇਹ ਚੀਜ਼ ਨੂੰ ਬੜਾ।
ਹੱਥ ਲਾ ਕੇ ਗੱਲ ਨਾ ਕਰੀ ਮੈਨੂੰ। ਉਹ ਤੈਨੂੰ ਲਾਗੇ ਬਿਠਾਇਆ, ਇੰਨੀ ਬੜੀ ਫਤਿਹ ਆ, ਹੱਥ ਨਾ ਲਾਈ।
ਜੀ ਮੈਂ ਤਾਂ ਬਸ ਇਹੋ ਕਹੂੰਗੀ ਕਿ ਸਾਡੇ ਪਿੰਡਾਂ 'ਚ ਨਾ ਇਹ ਚੀਜ਼ਾਂ ਨੂੰ ਬੜਾ ਮੰਨਿਆ ਜਾਂਦਾ ਵਾ, ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਵੀਰ ਦੀ ਬਣੀ ਬਣਾਈ ਇੱਜ਼ਤ ਖਰਾਬ ਹੋਵੇ। ਮੈਨੂੰ ਬਸ ਥੋੜਾ ਜਿਹਾ ਟਾਈਮ ਦੇ ਦਿਓ, ਮੈਂ ਸਾਰੀ ਗੱਲ ਕਰੂੰਗੀ ਉਹਨਾਂ ਨਾਲ, ਆਪ ਜਾ ਕੇ ਸਾਰੀ ਗੱਲ ਕਰੂੰਗੀ ਉਹਨਾਂ ਨਾਲ, ਤੇ ਆਪੇ ਕੋਈ ਨਾ ਕੋਈ ਹੱਲ ਕੱਢਣਗੇ ਉਹ ਚੀਜ਼ ਦਾ। ਤਾਂ
ਵੀਰ ਦੀ ਇੱਜ਼ਤ, ਉਹ ਭਰਾ ਦੀ ਇੱਜ਼ਤ ਦੀ ਪਈ ਆ, ਮੇਰੀ ਇੱਜ਼ਤ ਦਾ ਕੋਈ ਖਿਆਲ ਨਹੀਂ। ਘਰ ਵਾਲੀ ਚਾਵੇ ਨਾ ਤੇ ਘਰ ਵਾਲੇ ਦੀ ਚਿਤਾ ਤੇ ਪੈ ਜਾਂਦੀ ਆ, ਤੇ ਤੂੰ ਆ ਨਿੱਕੀ ਜਿਹੀ ਡਿਮਾਂਡ ਨਹੀਂ ਪੂਰੀ ਕਰ ਸਕਦੇ ਮੇਰੀ। ਉਹ ਕਿਆ ਬਾਤ ਹੈ ਤੁਹਾਡੀ।
ਜੀ ਵੇਖੋ, ਜੇ ਤੁਸੀਂ ਮੇਰੇ ਭਰਾ ਦੀ ਜਗ੍ਹਾ ਖਲੋ ਕੇ ਤੇ ਇੱਕ ਵਾਰੀ ਵੇਖੋ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਕਿੰਨਾ ਔਖਾ ਹੁੰਦਾ ਘਰ ਨੂੰ ਚਲਾਉਣਾ। ਜੇ ਇਹੋ ਗੱਲ ਦੀਦੀ ਤੁਹਾਡੇ ਨਾਲ ਕਰੇ ਨਾ, ਤੇ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਜਦੋਂ ਕਿਸੇ ਦੇ ਸਿਰ ਤੇ ਪਈ ਹੋਵੇ ਨਾ, ਤੇ ਉਹ ਚੀਜ਼ ਚੋਂ ਨਿਕਲਣਾ ਕਿੰਨਾ ਔਖਾ ਹੁੰਦਾ ਵਾ।
ਤੂੰ ਮੈਨੂੰ ਇਹ ਦੱਸ, ਤੂੰ ਆ ਮਿਹਣੇ ਦੇਣੇ ਕਿੱਥੋਂ ਸਿੱਖੇ ਈ?
ਮੈਂ ਮਿਹਣਾ ਨਹੀਂ ਦੱਸਿਆ।
ਇਹ ਮਿਹਣਾ ਹੀ ਆ, ਹੋ ਰਿਹਾ ਕੁਝ ਨਹੀਂ ਆ। ਰਹੀ ਗੱਲ ਦੀਦੀ ਦੀ, ਜੇ ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਨਾ, ਉਹਨਾਂ ਨੇ ਮੇਰੇ ਤੋਂ ਬੇਫਿਕਰ ਹੋ ਕੇ ਮੰਗ ਲੈਣੀ ਆ। ਉਹਨਾਂ ਇਹ ਨਹੀਂ ਵੇਖਣਾ ਮੇਰੇ ਭਰਾ ਤੇ ਕਰਜ਼ਾ ਚੜ੍ਹਦਾ ਕੀ ਹੁੰਦਿਆ। ਤੇ ਤੁਸੀਂ ਵੀ ਉਦਾਂ ਦੇ ਬਣੋ, ਉਹਦੇ ਵਰਗੇ ਬਣ ਤੂੰ। ਚੱਲ ਕਰ ਗੱਲ ਤੂੰ। Time time time.
ਨਾਲੇ ਹਾਂ, ਮੇਰੀ ਗੱਲ ਸੁਣ, ਮੰਮੀ ਨੇ ਤੇ ਭੈਣ ਨੇ ਤੇਰੇ ਨਾਲ ਹੁਣ ਕਰਨੀ ਉਹ ਗੱਲ। ਉਹਨਾਂ ਨੇ ਉਦੋਂ ਗੱਲ ਤਾਂ ਨਹੀਂ ਕੀਤੀ ਵੀ ਲਿਬੜੀ ਤਿਬੜੀ ਹੈਗੀ ਏ, ਪਹਿਲਾਂ ਨਹਾਲੇ ਫੇਰ ਹੀ ਗੱਲ ਕਰਾਂ। ਮੇਰੇ ਨਾਲ ਤੇ ਤੂੰ ਇਹੋ ਜਿਹੀਆਂ ਗੱਲਾਂ ਕਰ ਲਈਆਂ ਈ, ਉਹਨਾਂ ਦੇ ਸਾਹਮਣੇ ਕਿਤੇ ਜ਼ੁਬਾਨ ਨਾ ਚਲਾ ਲਈ ਮਾੜੀ ਮੋਟੀ ਵੀ, ਉਹਨਾਂ ਨੂੰ ਨਾ ਕਿਤੇ ਇਹੋ ਜਿਹੇ ਮਿਹਣੇ ਮੁਹਣੇ ਜਿਹੇ ਦੇਣ ਲੱਗ ਪਈ। ਉਹਨਾਂ ਨੇ ਤੈਨੂੰ ਘੁਮਾਉਣਾ ਬਹੁਤ ਹੀ। ਖਾਨੇ ਪੈ ਗਈ ਹੈ ਕਿ ਪਾਵਾਂ ਹੁਣ ਮੈਂ? ਲੱਗੇ ਹੁਣ ਫਿਰ ਉਹਨਾਂ ਨਾਲ ਕਰ ਲਈ ਗੱਲ ਤੂੰ।
ਕੀ ਕਸੂਰ ਹੈ ਰੱਬਾ ਮੇਰਾ ਕਿ ਮੈਂ ਕਿਸੇ ਗਰੀਬ ਘਰ 'ਚ ਪੈਦਾ ਹੋਈ ਹਾਂ? ਤੂੰ ਉਹਨਾਂ ਨੂੰ ਦੇਣਾ ਵਾ ਜਿਨ੍ਹਾਂ ਨੂੰ ਪਹਿਲਾਂ ਹੀ ਬਹੁਤ ਕੁਝ ਹੁੰਦਾ। ਕੀ ਕਸੂਰ ਹੈ ਰੱਬਾ ਮੇਰਾ ਕਿ ਮੈਂ ਕਿਸੇ ਗਰੀਬ ਘਰ ਪੈਦਾ ਹੋਈ ਹਾਂ? ਜੇ ਕਿਤੇ ਘਰ ਦੇ ਵੇਖ ਲੈਂਦੇ ਆ ਕਿ ਮਾਸਾ ਮੁੰਡਾ ਕਮਾਉਂਦਾ ਵਾ, ਚੰਗੇ ਘਰ ਦਾ ਵਾ, ਤੇ ਇਹਨਾਂ ਨੇ ਵੀ ਗਰੀਬ ਘਰ 'ਚ ਹੀ ਆਪਣਾ ਘਰ ਭਰਨਾ ਹੁੰਦਾ ਵਾ। ਇਹ ਨਹੀਂ ਸੋਚਦੇ ਕਿ ਨਹੀਂ, ਜੇ ਉਹ ਗਰੀਬ ਘਰ 'ਚੋਂ ਆਈ ਆ ਤੇ ਉਹਦਾ ਆਪ ਢੱਕ ਢੱਕੀਏ, ਪਰ ਨਾ, ਇਹ ਲੋਕ ਤੇ ਆਪ ਇੱਜ਼ਤ ਨੂੰ ਉਛਾਲਦੇ ਆ, ਉਹ ਵੀ ਸਾਡੇ ਕੋਲ ਮੰਗਾਂ ਮੰਗ ਕੇ ਆਪਣਾ ਘਰ ਭਰਨਾ ਚਾਹੁੰਦੇ ਆ। ਇਹ ਨਹੀਂ ਸੋਚਦੇ ਕਿ ਨਹੀਂ, ਜੇ ਤੁਹਾਡੇ ਤੇ ਰੱਬ ਨੇ ਪਾਈ ਆ ਤੇ ਅਸੀਂ ਤੁਹਾਡੇ ਸਾਥ ਦਿੰਦੇ ਆ। ਇਹਨੂੰ ਤਾਂ ਸਗੋਂ ਆਪ ਮੇਰੇ ਵੀਰ ਨਾਲ ਮੋਢੇ ਨਾਲ ਮੋਢਾ ਲਾ ਖਲੋਣਾ ਚਾਹੀਦਾ ਕਿ ਕੋਈ ਨਾ ਵੀਰ ਜੀ, ਮੈਂ ਤੁਹਾਡੇ ਨਾਲ ਆ। ਇਹ ਤੇ ਆਪ ਉਹਨਾਂ ਤੋਂ ਮੰਗਾਂ ਰੱਖਣ ਦੇ ਆ। ਲੋਕੀ ਕਹਿੰਦੇ ਨੇ ਕਿ ਧੀ ਦੇ ਕੇ ਪੁੱਤ ਸਹੇੜੀ ਦਾ, ਪਰ ਇਹੋ ਜਿਹਾ ਪੁੱਤ ਸਹੇੜਨਾ ਹੀ ਕੀ ਕਸੂਰ ਹੋ ਗਿਆ ਸਾਡੇ ਕੋ, ਕਿ ਜਾਂ ਮੇਰੇ ਕੋ ਹੋ ਗਿਆ ਜਾਂ ਮੇਰੀ ਮਾਂ ਕੋ, ਕਿ ਜਿਹੜਾ ਇਹੋ ਜਿਹਾ ਜਵਾਈ ਉਹਨਾਂ ਨੂੰ ਮਿਲ ਗਿਆ। ਇਹ ਤਾਂ ਬਸ ਤੁਸੀਂ ਰਸਤਾ ਵਿਖਾ ਸਕਦੇ ਜੇ, ਮੇਰੀਆਂ ਤਾਂ ਸਿਰਫ ਤੁਹਾਡੇ ਤੇ ਡੋਰਾਂ ਵਾ।